ਹਾਂਜੀ, ਸਵਾਗਤ ਹੈ ਜੀ ਸਾਰਿਆਂ ਦਾ ਆਪਣੇ ਨਵੇਂ ਬਲੌਗ ਵਿੱਚ। ਜਿੱਦਾਂ ਕਿ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ, ਆਪਣਾ ਗੰਨੇ ਦਾ ਕੰਮ ਚੱਲ ਰਿਹਾ ਤੇ ਆਹ ਆਪਣੀ ਹੈਗੀ ਹੈ ਚੌਥੀ ਪਰਚੀ। ਤੇ ਗੰਨੇ ਦੀ ਹਾਈਟ ਤੁਸੀਂ ਚੈੱਕ ਕਰ ਸਕਦੇ ਥੱਲੇ ਤੋਂ ਉੱਪਰ ਤੱਕ। ਗੰਨਾ ਬਹੁਤ ਵਧੀਆ ਹੋਇਆ ਦਾ ਤੇ ਆਪਾਂ ਨੂੰ ਇਸ ਸਾਲ ਪੱਟਣਾ ਪੈਣਾ ਕਿਉਂਕਿ ਖੇਤ ਦੇ ਵਿੱਚ ਟੋਏ ਬਹੁਤ ਪੈ ਗਏ। ਆਹ ਦੇਖੋ, ਇਹ ਜਦੋਂ ਮੀਂਹ ਪਏ ਤੇ ਹੜ੍ਹ ਆਏ ਤੇ ਪੰਜਾਬ 'ਚ, ਤੇ ਉਹਨਾਂ ਦੀ ਮਾਰ ਹੇਠ ਇਹ ਵੀ ਆ ਗਿਆ। ਇਹ ਸਾਰਾ ਖੇਤ ਹੜ੍ਹ ਗਿਆ, ਇਹ ਖੇਤ 'ਚ ਪੈ ਗਿਆ ਇੱਧਰ ਨੀਚੇ ਵਾਲੇ 'ਚ। ਤੇ ਆਪਾਂ ਨੂੰ ਇਹ ਵੀ ਆਹ ਥੱਲੇ ਵਾਲੇ ਖੇਤ ਦਾ ਗੰਨਾ ਵੀ ਪੱਟਣਾ ਪੈਣਾ ਤੇ ਇਹ ਉੱਪਰ ਵਾਲਾ ਵੀ, ਇਹ ਦੋਏ ਕਿੱਲੇ ਸਾਨੂੰ ਪੱਟਣੇ ਪੈਣੇ ਆ। ਤੇ ਇਹਦੇ ਵਿੱਚ ਵੀ ਕਿਉਂਕਿ ਜ਼ਿਆਦਾ ਰੇਤਾ ਇਹਦੇ 'ਚ ਜਮ੍ਹਾਂ ਹੋ ਗਿਆ ਤੇ ਇਹ ਪੱਟ ਕੇ ਆਪਾਂ ਦੁਬਾਰਾ ਬੀਜਾਂਗੇ। ਆਹ ਇੱਧਰ ਆਪਣਾ ਬੀ ਵਾਸਤੇ ਗੰਨਾ ਖੜ੍ਹਾ। ਤੇ ਮਿਲਦੇ ਹਾਂ ਜੀ ਕੱਲ੍ਹ ਨੂੰ। ਆਹ ਖੇਤ ਵਾਲੇ ਵੀ ਤੁਹਾਨੂੰ ਮੈਂ ਦਿਖਾਉਂਦਾ ਟੋਏ, ਜਿਹਨਾਂ ਕਰਕੇ ਸਾਨੂੰ ਇਹ ਗੰਨਾ ਹੁਣ ਪੱਟਣਾ ਪੈਣਾ, ਕਿਉਂਕਿ ਆਪਾਂ ਗੰਨਾ ਜਿਹੜਾ ਉਹ ਦੋ ਸਾਲ ਹੋ ਜਾਂਦਾ ਵਧੀਆ ਅਤੇ ਤੀਜੇ ਸਾਲ ਹੋ ਤਾਂ ਤੀਜੇ ਸਾਲ ਵੀ ਜਾਂਦਾ, ਪਰ ਇਹਦਾ ਵਜਨ ਘੱਟ ਜਾਂਦਾ। ਇਹ ਸਾਡਾ ਪਹਿਲੇ ਸਾਲ ਦਾ ਤਾ, ਪਰ ਸਾਨੂੰ ਇਹ ਹੁਣ ਮਜਬੂਰੀ ਕਰਕੇ ਪੱਟਣਾ ਪੈ ਰਿਹਾ, ਨਹੀਂ ਆਪਾਂ ਇਹਦੇ ਨਾਲ ਇਸ ਸਾਲ ਵੀ ਕੱਢ ਦੇਣਾ ਵਾ ਇਹ ਵੀ ਇੱਥੋਂ ਵੀ। ਇੱਕ ਟੋਆ ਆਹ ਪਿਆ ਵਾ ਇੱਧਰ ਅਤੇ ਦੂਜਾ ਆਹ ਪਿਆ ਵਾ ਇੱਧਰ। ਆਹ ਇਹਦੇ ਕਰਕੇ ਇਹ ਸਾਨੂੰ ਸਾਰਾ ਹੁਣ ਪੱਟਣਾ ਪੈਣਾ ਇਹ, ਅਤੇ ਪੱਟ ਕੇ ਦੁਬਾਰਾ ਇਹਦੇ 'ਚ ਮਿੱਟੀ ਵਗੈਰਾ ਪਾ ਕੇ ਇੱਕ ਵਾਰ ਲੇਜ਼ਰ ਲੈਵਲ ਮਰਾ ਕੇ ਦੁਬਾਰਾ ਬੀਜਾਂਗੇ ਗੰਨਾ। ਕਣਕ ਦੇ ਇੱਕ ਕਰ ਸਕਦੇ ਤੁਸੀਂ ਕਣਕ, ਆਹ ਕਣਕ ਹੈ, ਕਣਕ ਦੇ ਵਿੱਚ ਗੰਨਾ ਵੀ ਹੋਇਆ ਆ, ਗੰਨਾ ਵੀ ਨਿਕਲ ਰਿਹਾ ਹੌਲੀ ਹੌਲੀ। ਜਦੋਂ ਤੱਕ ਆਪਾਂ ਗੰਨਾ ਕਣਕ ਵੱਢਣੀ ਉਦੋਂ ਤੱਕ ਇਹ ਪੂਰਾ ਨਿਕਲ ਜਾਣਾ। ਆਹ ਵਿੱਚ ਵਿੱਚ ਦੇਖੋ ਦਿਖਦਾ ਨਿਕਲ ਰਿਹਾ ਗੰਨਾ। ਅਤੇ ਇਹਦੇ ਇਹਦੇ ਇਹ ਕਣਕ ਦੇ ਵਿੱਚ ਜਿੱਥੋਂ ਤੱਕ ਉਹ ਦਰਖਤ ਦਿਖਦੇ ਆ ਉੱਥੇ ਤੱਕ ਗੰਨਾ ਹੀ ਆ। ਇਹ ਸਾਢੇ ਕੁ ਤਿੰਨ ਕਿੱਲੇ ਇਹ ਹੋ ਜਾਂਦੇ ਆ ਅਤੇ ਇੱਕ ਕਿੱਲਾ ਉਹ ਉੱਪਰ ਹੈਗਾ ਜਿਹਦੇ ਵਿੱਚ ਗੰਨਾ, ਉਹਦੇ ਨਾਲ ਵਾਲਾ ਉਹਦੇ 'ਚ ਵੀ ਗੰਨਾ ਹੀ ਆ ਆਪਣਾ। ਮੁੰਡੇ ਲੱਗੇ ਹੋਏ ਸਰਵਿਸ ਕਰਨ। ਲਓ ਜੀ, ਖੋਲ੍ਹ ਤੇ। ਹਟੀ ਹਟੀ ਆਹ ਮਿਤੀ ਕਿਆ ਕਰਨ ਲੱਗੇ
ਬਸ ਹੁਣ ਚਾਰ ਸਿਲੰਡਰ ਕਰਨਾ,
ਹੈਂ?
ਪੱਟ ਛੱਡਣਾ ਅੱਜ।
ਅੱਛਾ।
ਇੱਦਾਂ ਚੱਲਦਾ ਹੁੰਦਾ। ਨਹੀਂ ਇਹਦੇ ਜੈਨ ਆ ਟੈਪਟਾਂ ਦੀ ਜੈਨ ਲੀਕ ਲੀਕ ਕੇ ਨਾ ਤੇਲ ਨਿਕਲ ਗਿਆ ਵਾ। ਆਹ ਇਹਦੀਆਂ ਟੈਪਟਾਂ। ਲਓ ਜੀ, ਸਰਵਿਸ ਕਰਾਉਣ ਦੇ ਬਾਅਦ ਟਰੈਕਟਰ ਦੀ ਆਵਾਜ਼ ਪੂਰੀ ਵਧੀਆ ਬਣ ਗਈ। ਸੁਣਿਓ ਤਾਂ। ਸੀਟੀ ਜੀ ਮਾਰਨ ਲੱਗ ਗਿਆ, ਸੀਟੀ ਜੀ ਹਲਕੀ ਜੀ। ਹਾਂਜੀ, ਅੱਜ ਟਰਾਲੀ ਲੋਡ ਕਰਤੀ, ਬਸ ਸੌ ਕੁ ਭਰੀ ਹੋਰ ਰਹਿ ਗਈ। ਤੇ ਇੱਕ ਆਹ ਲਿਆਂਦਾ ਅੱਜ ਸੋਨਾਲੀਕਾ, ਇਹਦੇ ਨਾਲ ਟੋਚਨ ਪਾਉਣਾ ਅੱਜ ਇਹਨੂੰ, ਦੇਖਦੇ ਹਾਂ ਇਹ ਕਿਆ ਕਹਿੰਦਾ। ਆਹ ਸਾਡੇ ਵੀਰ ਜੀ ਕੈਨੇਡੀਅਨ, ਕੈਨੇਡਾ ਤੋਂ ਆਏ ਹੈ। ਕੈਨੇਡਾ 'ਚ ਬੇਰੁਜ਼ਗਾਰੀ, ਭੁੱਖਮਰੀ, ਮਹਿੰਗਾਈ ਦਾ ਕਾਰਨ, ਇਕਲੌਤਾ ਕਾਰਨ ਇੱਕ ਇਹੀ ਹੈਗਾ। ਹੁਣ ਇਹ ਪੰਜਾਬ 'ਚ ਆ ਗਿਆ। ਪੰਜਾਬ 'ਚ ਆਉਂਦੇ ਨੇ ਕੱਲ੍ਹ ਪੈਟਰੋਲ ਪੰਪ ਬੰਦ ਕਰਾਤੇ। ਆਹ ਸਾਡਾ ਛੋਟਾ ਛੋਟਾ ਚੇਤਨ, ਇਹਨੂੰ ਤਾਂ ਤੁਸੀਂ ਜਾਣਦੇ ਹੀ ਹੈ। ਅੱਜ ਇਹਨੇ ਸੋਨਾਲੀਕਾ ਚਲਾਉਣਾ।
ਟਰਾਲੀ ਖੋਲੀ ਨੂੰ ਮੁੰਡਿਆ।
ਹਾਂਜੀ, ਦੋ ਵਿਚਾਰ ਆਪਣੇ ਥੋੜ੍ਹੇ ਜਿਹੇ।
ਕੈਨੇਡਾ ਕਾਹਤੇ ਕਾਹਤੇ ਬੇਰੁਜ਼ਗਾਰ?
ਕੈਨੇਡਾ ਦੇ ਤੁਹਾਨੂੰ ਡਿਪੋਰਟ ਕਾਹਤੇ ਕੀਤਾ ਹੈ? ਹੈ ਭਾਜੀ, ਤੁਸੀਂ ਛੇ ਕੁ ਮਹੀਨੇ ਲਾ ਕੇ ਮੁੜ ਕੇ ਆ ਗਏ, ਕਿਆ ਗੱਲ ਹੋ ਗਈ? ਜ਼ਿਆਦਾ ਹੀ ਪੱਕਾ ਹੋ ਗਿਆ ਤਾਂ ਕਿ ਰੋਟੀ ਨਹੀਂ ਪੂਰੀ ਹੋਈ?
ਉਹ ਨਹੀਂ, ਮਸਟੈਂਗ ਲੈ ਲਈ ਸੀ, ਮਸਟੈਂਗ ਲੈ ਲਈ ਤੀ, ਉਹ ਕਿਸ਼ਤਾਂ ਜੋੜ ਗਿਆ।
ਕੱਢ ਦੇ ਮੈਂ ਤੇ ਗਾਲਾਂ ਨਿਕਲ ਜਾਣੀਆਂ ਹੁਣ, ਹੋਰ ਕੁਝ ਨਹੀਂ ਹੈਗਾ।
ਨਹੀਂ ਮਸਤ ਹੈ।
ਨਾਲੇ ਉਹ ਵੀ ਆਹ ਨੇ ਡੈਡੀ ਨੂੰ ਤੇਰੇ ਪਾਸਾ ਬਲੋਕਾਂ ਦੇ ਮਗਰ ਉਹਨਾਂ ਨੂੰ।
ਇੱਕ ਇੱਕ ਤਾਂ ਇਹ ਇੱਕ ਤਾਂ ਇੱਕ ਤਾਂ ਇਹਨੇ ਜਾਂਦੇ ਨੇ ਉੱਥੇ ਗੱਡੀ ਲੈ ਲਈ, ਮੁੜ ਕੇ ਗੱਡੀ ਦੀਆਂ ਕਿਸ਼ਤਾਂ ਵੀ ਨਹੀਂ ਪੂਰੀਆਂ ਹੋਈਆਂ, ਆਪਣੀ ਰੋਟੀ ਤੇ ਵੀ ਰਹਿ ਗਿਆ।
ਗੱਡੀ ਬੈਂਕ ਵਾਲੇ ਲੈ ਗਏ।
ਆ ਸਾਡੇ ਇੱਧਰ ਮਹਾਰਾਜ ਲੰਬੜਦਾਰ ਜੀ, ਐਨਕਾਂ ਆਏ ਹਾਏ ਦੇਖਾਂ।
ਹਾਏ ਹਾਏ, ਇਹ ਲੰਬੜਦਾਰ ਨਹੀਂ, ਸਾਡੇ ਗੰਨੇ ਵਾਲੇ ਸ਼ਰਾਬ ਦੇ ਘਰ,
और कैसा है?
ਸਰਪੰਚ ਹੀ ਸਰਪੰਚ।
ਸ਼ਰਾਬ ਦੇ ਘਰ। ਉਹਨੇ ਕਹਿੰਦਾ ਪੰਜ ਮਿੰਟ ਮੋਟਰਸਾਈਕਲ ਦੇ ਬਾਅਦ ਹੋਏ ਕਰਦੇ।
तू पहले जा, चावल ले दे बंदे को, चावल पहले आओ।
ਆ ਇਧਰ ਪਾਰਟੀ ਚਾਹ ਪੀ ਰਹੀ ਹੈ। ਆ ਇੱਧਰ ਆ ਭਰੀਆਂ ਪਈਆਂ ਉਹ ਪਿੱਛੇ ਤੱਕ, ਹਜੇ ਵੀ ਤਕਰੀਬਨ ਲੱਗ ਜਾਣਾ ਅੱਧਾ ਕੁ ਘੰਟਾ ਲੱਗ ਜਾਣਾ। ਤੇ ਮਿਲਦੇ ਹਾਂ ਜੀ ਤੁਹਾਨੂੰ ਹੁਣ ਟਰਾਲੀ ਕੱਢਣ ਵੇਲੇ। ਹਾਂਜੀ ਮਿੱਤਰੋ, ਰਾਤ ਆਪਾਂ ਟਰਾਲੀ ਕੱਢਣ ਲੱਗੇ ਤੇ ਤੇ ਆਪਾਂ ਥੋੜ੍ਹੀ ਜਿਹੀ ਤੋਰੀ ਇਹਦੇ ਵਿੱਚ, ਮੁੜ ਕੇ ਇੱਕ ਟਾਇਰ ਪੈਂਚਰ ਹੋ ਗਿਆ ਪਰਲੀ ਸਾਈਡ ਤੋਂ ਅੰਦਰਲਾ। ਰਾਤ ਸਾਰੀ ਰਾਤ ਟਰੈਕਟਰ ਇੱਥੇ ਖੜ੍ਹਾ ਰਿਹਾ, ਕਦੇ ਖੜ੍ਹਾਇਆ ਤਾਂ ਹੈ ਨਹੀਂ ਬਾਹਰ, ਰਾਤ ਮਜਬੂਰੀ 'ਚ ਖੜ੍ਹਾਉਣਾ ਪੈ ਗਿਆ, ਕਿਉਂਕਿ ਜਦੋਂ ਆਪਾਂ ਟਰੈਕਟਰ ਖੋ ਖੋਲ੍ਹਦੇ ਤੇ ਟਰਾਲੀ ਹੋਰ ਦੂਜੀ ਸਾਈਡ ਨੂੰ ਦਬਦੀ ਪਈ ਤੀ। ਮੈਂ ਤੁਹਾਨੂੰ ਉੱਧਰ ਵੀ ਚੈੱਕ ਕਰਾਉਂਦਾ। ਆਹ ਦੇਖੋ ਕਿੰਨਾ ਦਬ ਗਿਆ ਥੱਲੇ ਨੂੰ ਟਾਇਰ। ਆਹ ਹੁਣ ਜੈਕਾਂ ਪਰ ਰਾਤ ਖੜ੍ਹਾਈ ਤੀ, ਇੱਕ ਜੈਕ ਕੱਢ ਲਿਆ ਆਪਾਂ, ਹੁਣ ਇਹ ਅੰਦਰਲੀ ਸਾਈਡ 'ਤੇ ਲਾ ਦੇਣਾ।
ਆ ਗੁੱਟ ਦੇ ਦੂਗਾ।
ਸਾਡੇ ਕੈਨੇਡਾ ਵਾਲੇ ਭਾਜੀ ਵੀ ਆ ਗਏ।
ਆ ਬੱਤੀ ਕਰ ਖੋਲਦੀ ਯਾਰ।
ਭਾਜੀ, ਇਹ ਨਾ ਜਦੋਂ ਟਾਇਰ ਬਾਹਰ ਕੱਢਣੇ ਆਪਾਂ ਤਾਂ ਖੋਲਣੀ ਪੈਣੀ ਇਹ।
ਸਾਡੀ ਟੱਲੇ ਲੱਗੀ ਵੀ ਨਹੀਂ ਹੈਗੀ। ਪਾਲਕ।
ਅੱਜ ਮੁੰਡੇ ਨੇ ਰਿਕਾਰਡ ਤੋੜਤੇ, ਇੰਨੀ ਧੁੰਦ 'ਚ ਨਹਾ ਕੇ ਆਇਆ ਅੱਜ ਇਹ।
ਉਹ ਭਰਾ, ਮੈਂ ਲੱਕੜੀ ਤਾਰਨ ਗਿਆ ਸਵੇਰਾ ਸਾਜਰੇ। ਆ ਦੇਖੀ ਭੈਣੀਆਂ ਗੰਦ ਮੈਂ ਟਰਾਲੀ।
ਅਸੀਂ ਟਾਇਰ ਖੋਲ ਲਿਆਏ, ਹੁਣ ਚੱਲੇ ਅਸੀਂ ਪੈਂਚਰ ਲਵਾਉਣ। ਟਾਇਰ ਪਿਆ ਆਪਣਾ, ਟਾਇਰ ਪਿਆ ਪਿੱਛੇ ਟਰਾਲੀ 'ਚ। ਆ ਸਾਡੇ ਭਾਜੀ ਕੈਨੇਡਾ ਵਾਲੇ ਮੁੰਡੇ। ਇੱਕ ਵਾਰ ਯੋ ਯੋ ਤਾਂ ਕਰਦੇ, ਕਿੱਦਾਂ ਕਰਦੇ ਹੁੰਦੇ ਹੋ ਤੁਹਾਡਾ ਸਵੈਗ ਜਿਹਾ ਕਿੱਦਾਂ ਹੁੰਦਾ ਦੱਸੀ। ਓ ਹੋ, ਪਹੁੰਚ ਗਏ ਜੀ ਪੈਂਚਰ ਵਾਲੀ ਦੁਕਾਨ ਤੇ। ਇਧਰ ਮੁੰਡੇ ਪਤਾ ਨਹੀਂ ਕਿਹੜੀ ਮਕੈਨਿਕੀ ਕਰਨ ਲੱਗੇ ਵੇ, ਦੇਖਾਂ ਕਿਆ ਕਰਦੇ।
ਆ ਆ ਆ ਨਾ ਸਿੱਧੀ ਉੱਪਰ ਚੜ ਜਾਂਦੀ ਆ ਦੇ। ਇਹ ਚਾਹੀਦੀ ਜਿੱਦਾਂ ਪਹਿਲੇ ਉਰੇ ਰਹਿੰਦੀ ਸੀ ਇੱਦਾਂ।
ਓਏ ਇਹ ਤਾਂ ਤੇਰੇ ਹਿਸਾਬ ਨਾਲ ਇਹ ਕਿਹੜਾ ਕੁਛ ਕਹਿੰਦੀ ਉਰੇ ਖੜੀ ਹੈ ਤਾਂ।
ਅੱਛਾ,
ਉਹ ਨਹੀਂ ਯਾਰ, ਫਿਰ ਸੋਹਣੀ ਜਿਹੀ ਨੀ ਲੱਗਦੀ ਉਰੇ, ਸੋਹਣੀ ਲੱਗਦੀ।
ਕਨੇ ਕੈਨੇਡਾ ਵਾਲੇ ਭਾਜੀ ਆਪਣੇ ਪੀਟਰ ਬਿਲਟ ਵਾਂਗੂ ਰੇਸਾਂ ਸੈੱਟ ਕਰਨ ਲੱਗੇ ਵੇ ਹੁਣ।
ਉਹ ਮੇਰੀ ਸੁਣ ਤਾਂ ਸਹੀ, ਮੇਰੀ ਸੁਣ,
ਮੇਰਾ ਪੀਟਰ ਬੈਲਟ ਵਿਗਾੜਤਾ ਭਈਆਂ ਨੇ ਯਾਰ।
ਹਾਂ,
ਮੇਰੀ ਸੁਣ।
ਉਹ ਤੂੰ ਪਾਸੇ ਹੋ ਜਾ।
ਜਾਂ ਤੇ ਰੇਸ ਲਿਆਣੀ ਥੋੜੇ ਲਿਆਣੀ, ਬਾਕੀ ਨਹੀਂ ਦੇਖੀ।
ਬਸ ਥੋੜੀ ਨਾ ਮਾਰਿਓ, ਥੋੜੀ ਨਾ ਮਾਰਿਓ।
ਮੈਂ ਮੇਰਾ ਪੀਟਰ ਬੈਲਟ ਖਰਾਬ ਕਰਤਾ ਭਈਆਂ ਨੇ ਯਾਰ।
ਉਹ ਕੈਨੇਡਾ 'ਚ ਵੀ ਭਈਏ ਹੈਗੇ।
ਉਹ ਨਹੀਂ, ਇਹ ਕਪੂਰਥਲੇ ਭਈਆਂ ਨੇ ਖਰਾਬ ਕਰਤਾ।
ਪੰਜ ਪੰਜ ਅੱਠ ਨੌਂ ਦੇਖੋ, ਪੰਜ ਅੱਠ ਨੌਂ, ਪੰਜ ਅੱਠ ਨੌਂ ਦੇਖੋ।
ਆਦੇ ਮੈਂ ਉਰੇ ਉਹਦਾ ਨੰਬਰ ਲੈ ਕੇ ਰੱਖੋ ਯਾਰ।
ਬੜੀ ਮੁਸ਼ੱਕਤ ਤੇ ਬਾਅਦ ਟਿਊਬ ਬਾਹਰ ਨਿਕਲ ਗਈ। ਹੁਣ ਦੇਖਦੇ ਹਾਂ ਕਿੰਨੇ ਪੈਂਚਰ ਹੈ। ਹਾਂਜੀ, ਇਹ ਮਹਾਰਾਜ ਮੁੰਡੇ ਦੀ, ਕੈਨੇਡਾ ਵਾਲੇ ਮੁੰਡੇ ਦੀ ਲੱਗੀ ਡਿਊਟੀ, ਭਰਦੇ ਹਵਾ ਹੁਣ। ਉੱਥੇ ਤੇ ਬਥੇਰੇ ਟਰੱਕਾਂ ਨੂੰ ਲਾਏ ਆ। ਉਧਰ ਸਰਦਾਰ ਜੀ ਵੀ ਆ ਗਏ। ਮੁੰਡੇ ਦਾ ਜ਼ੋਰ ਜ਼ਿਆਦਾ ਲੱਗ ਗਿਆ, ਹੁਣ ਗੱਚਕਾਂ ਖਾਂਦੇ। ਤੁਸੀਂ ਲਕੋ ਨਾ, ਖਾਣੀਆਂ ਗੱਚਕਾਂ ਖਾਓ।
ਕੋਈ ਤਾਂ ਖਿਲਾਓ ਯਾਰ।
ਖਾਂਦੇ ਹੀ ਆਪਾਂ।
ਲਓ ਜੀ, ਪੈਂਚਰ ਲੱਗ ਗਿਆ, ਹੁਣ ਹਵਾ ਭਰ ਕੇ ਲੈ ਚੱਲੀਏ ਆਪਣੇ ਕਸੀਏ। ਅੱਗੇ ਹੀ ਲੇਟ ਹੋ ਗਏ ਅੱਜ, ਨਹੀਂ ਆਪਾਂ ਅੱਜ ਟਰਾਲੀ ਲੈ ਕੇ ਤੁਰ ਜਾਣਾ ਦਾ। ਹਵਾ ਭਰ ਹੋਣ ਲੱਗੀ ਹੈ, ਹੁਣ ਆਪਾਂ ਪਾਸੇ ਨੂੰ ਹੋ ਜਾਈਏ। ਜਾ ਰਹੇ ਹਾਂ ਜੀ ਟਾਇਰ ਨੂੰ ਪੈਂਚਰ ਲਵਾ ਕੇ ਵਾਪਸ ਆਪਣੇ ਖੇਤ 'ਚ। ਮੁੰਡਾ ਜਿਹਨੇ ਪੀਟਰ ਬਿਲਟ ਚਲਾਇਆ ਵਾ, ਉਹ ਅਜੇ ਟਰੈਕਟਰ ਚਲਾ ਰਿਹਾ। ਭਾਜੀ ਹੌਲੀ, ਇਹ ਪਾਵਰ ਸਟੀਅਰਿੰਗ ਨਹੀਂ ਹੈਗਾ ਜੀ। ਫੀਲਿੰਗ ਦੱਸੋ ਕਿ ਆ ਰਹੀ ਹੈ ਟਰੈਕਟਰ ਦੀ ਨਾਲੇ ਪੀਟਰ ਬਿਲਟ ਦੀ? ਲਓ ਜੀ, ਆ ਗਏ ਆਪਾਂ ਆਪਣੇ ਖੇਤ 'ਚ। ਉਹ ਖੜੀ ਸਾਡੀ ਟਰਾਲੀ। ਸੂਰਜ ਦੇਵਤਾ ਨੇ ਦਿੱਤੇ ਦਰਸ਼ਨ। ਲਓ ਜੀ, ਟਾਇਰ ਕੱਸਤਾ, ਬੰਦੇ ਆ ਗਏ ਦੇਖਣਾ ਜ਼ੋਰ। ਆ ਵੀ ਟਰੈਕਟਰ ਆ ਗਿਆ ਇੱਕ। ਅੱਜ ਇਹਨਾਂ ਟੋਚਨ ਪਾਣਾ। ਸੋਨਾਲੀਕਾ ਨਾਲ ਕੁਝ ਵੀ ਨਹੀਂ ਹੋਇਆ, ਸੋਨਾਲੀਕਾ ਤਾਂ ਬਸ ਆ ਟੋਏ ਪਾ ਕੇ ਚਲ ਗਿਆ। ਟਰਾਲੀ ਕੱਢਣੀ ਇੱਕ, ਬੰਦੇ ਹੋ ਗਏ ਦਸ। ਇਹ ਤਾਂ ਇਹਨਾਂ ਨੂੰ ਤਾਂ ਮੋਢਾ ਲਾਇਆ, ਟਰਾਲੀ ਕੱਢ ਦਿੰਦੇ ਬਾਹਰ। ਹਾਂਜੀ ਭਾਜੀ, ਇੱਕ ਸਾਡੇ ਕੋਲ ਉਨਾਹਠ ਚੋਟ।
ਨਹੀਂ ਬਈ, ਗੱਲ ਨਹੀਂ ਬਣੀ। ਹੁਣ ਪਿੱਛੇ ਨੂੰ ਪਾਇਆ ਜੀ ਟੋਚਨ। ਹਾਂ ਜੀ ਠੇਕੇਦਾਰ ਸਾਹਿਬ, ਐਨਕਾਂ।
तू वीडियो बना जा।
ਤੁਰ ਗਈ, ਤੁਰ ਗਈ, ਤੁਰ ਗਈ, ਤੁਰ ਗਈ। ਹੁਣ ਲੱਗੇ ਟਰਾਲੀ ਬੈਕ ਕਰਨਾ।
ਬੜੀਆਂ ਟਰਾਲੀਆਂ ਇਹ ਪੰਗੇ।
ਬਸ ਅਸੀਂ ਤਾਂ ਇਸੇ ਚੱਕਰਾਂ ਕਰਕੇ ਅਸੀਂ ਟਰਾਲੀ ਬੜੀ ਨਹੀਂ ਕਰਨ ਦੇ।
ਟਾਇਰ ਟਰੈਕਟਰ ਨਹੀਂ ਆਂਦਾ ਉੱਪਰ।
ਫਿਰ ਉੱਥੇ ਜਾਂਦਾ ਨਾ ਟਾਇਰ, ਇੱਥੇ ਆ ਜਾਣ ਟਰਾਲੀ ਦੇ ਉੱਤੇ। ਨਹੀਂ ਪਰਾਂ ਰੱਖ ਕੇ ਜਾਣ ਦੋ ਟਰਾਲੀ, ਟਾਇਰ ਉੱਥੇ ਚੱਲ ਜਾਣ।
ਇਹ ਥੱਲੇ ਚੱਲਣੀ।
ਸਲਾਹਾਂ ਹੁਣ ਵੇਖੋ, ਸਲਾਹਾਂ ਫਰੀ ਦੀਆਂ, ਸਲਾਹਾਂ ਫਰੀ ਦੀਆਂ ਸਲਾਹਾਂ।
ਪਰ ਸਾਡਾ ਡਰਾਈਵਰ ਦਾ ਐਕਸਪੀਰੀਅੰਸ ਹੈ।
ਉਹ ਉਹਦੇ ਕਿੱਦਾਂ ਬੁਰਚੀਆਂ ਪਾਉਂਦਾ ਉਹਦੇ ਉਹਦੇ ਉਹਦੇ। ਦੇਖੋ, ਇਹ ਚੀਜ਼ਾਂ ਬਹੁਤ ਵਧੀਆ, ਇਹਨੂੰ ਪੰਜਾਬ ਕਹਿੰਦੇ ਆ। ਜਾਣ ਇੱਟ ਹੈਗੀ ਥੱਲੇ। ਹਾਂ, ਮੁੜ ਗਈ।
ਅੱਗੇ ਤੋਂ ਮੋੜ ਤੋਂ।
H H D.
ਉਹ ਫੱਟੇ ਸੱਟ ਲਿਓ ਟਰਾਲੀਆਂ ਦੇ ਓਏ ਸੌਰਵ।
ਹਾਂਜੀ ਹਾਂਜੀ, ਮੰਨੇ ਲਿਆ ਟਰਾਲੀ। ਲਓ ਜੀ, ਹੁਣ ਆਪਾਂ ਚੱਲੇ ਘਰੇ ਆਪਣੇ, ਮਿਲਦੇ ਹਾਂ ਜੀ ਅਗਲੇ ਵਲੌਗ 'ਚ।